ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਜੀ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟ, ਜੋ ਕਿ ਰਹਿਣਗੇ ਸਾਰੇ ਹੀ ਬਲੈਕ ਕਲਰ ਦੇ ਵਿੱਚ। ਆਓ ਦਿਖਾਉਂਦੇ ਹਾਂ ਤੁਹਾਨੂੰ ਪਹਿਲਾ ਸੂਟ। ਤੁਸੀਂ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਜੋ ਕਿ ਲਾਈਨਿੰਗ ਪ੍ਰਿੰਟ ਦੇ ਵਿੱਚ ਹੈ। ਤੁਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਜੀ ਕੱਪੜਾ ਰਹੇਗਾ ਤੁਹਾਨੂੰ Super Tax brand ਦਾ। ਇਹ ਹੈ ਜੀ ਇਹਦੀ ਪਲੇਨ ਸਲਵਾਰ ਬਲੈਕ ਕਲਰ ਦੀ। ਇਹ ਰਹੇਗਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਹਾਫ ਪਿਓਰ ਦਾ। ਤੁਸੀਂ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਇਹਦੀ ਜਿਹੜੀ ਬਾਟਮ ਆ ਉਹ 280 ਰਹੇਗੀ। ਤੁਸੀਂ ਦੇਖੋ ਕਿੰਨਾ ਪਿਆਰਾ ਸੂਟ ਲੱਗ ਰਿਹਾ। ਬਲੈਕ ਕਲਰ ਦਾ ਜੀ ਵੈਸੇ ਹੀ ਬਹੁਤ ਪਸੰਦ ਕਰਦੇ ਸਾਰੇ। ਇਹ ਰਹੇਗਾ ਜੀ ਅਗਲੇ ਡਿਜ਼ਾਈਨ ਦਾ ਸੂਟ। ਤੁਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਇਹਦੀ। ਇਹਦੇ ਨਾਲ ਵੀ ਜੀ ਉਹੀ ਸੇਮ ਰਹੇਗੀ ਬਲੈਕ ਕਲਰ ਦੀ ਸਲਵਾਰ ਤੇ ਟਾਈ ਐਂਡ ਡਾਈ ਦਾ ਦੁਪੱਟਾ। ਇਹ ਹੈ ਜੀ ਅਗਲਾ ਕਲਰ, ਥਰਡ ਡਿਜ਼ਾਈਨ। ਇਹ ਵੀ ਸੇਮ ਬਲੈਕ ਕਲਰ 'ਚ। ਇਹਦਾ ਦੇਖੋ ਡਿਜ਼ਾਈਨ ਕਿੰਨਾ ਪਿਆਰਾ, ਕਿੰਨਾ ਪਿਆਰਾ ਸੂਟ ਲੱਗ ਰਿਹਾ। ਇਹਨਾਂ ਸਾਰੇ ਸੂਟਾਂ ਦਾ ਰੇਟ ਜੀ ਹੈਗਾ ਆ 550। ਦੁਪੱਟੇ ਸਾਰਿਆਂ ਨਾਲ ਸੇਮ ਰਹਿਣਗੇ, ਸਲਵਾਰ ਵੀ ਸਾਰਿਆਂ ਨਾਲ ਬਲੈਕ ਹੀ ਰਹੇਗੀ। ਇਹ ਹੈਗਾ ਜੀ ਲਾਸਟ ਕਲਰ। ਇਹ ਵੀ ਤੁਸੀਂ ਦੇਖੋ ਕਿੰਨਾ ਪਿਆਰਾ। ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਇਹ ਜੀ ਬਹੁਤ ਹੀ ਪਿਆਰਾ ਕੂਲ ਫੈਬਰਿਕ ਹੈ, ਜੋ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਕੂਲ ਰਹੇਗਾ ਤੇ ਸਾਰੇ ਆਮ ਤੌਰ ਤੇ ਇਹਨਾਂ ਨੂੰ ਪਸੰਦ ਬਹੁਤ ਕਰਦੇ ਆ। ਇਹਨਾਂ ਦੇ ਨਾਲ ਵੀ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।